ਬਲਦੀ ਅੱਗ ਦੇ ਵਿੱਚ ਸੁੱਟਣ ਤੋਂ ਬਾਅਦ ਉਸ ਨੂੰ ਦੁਬਾਰਾ ਕੱਢਿਆ ਗਿਆ, ਹਲੇ ਵੀ ਉਹਦੀ ਮੌਤ ਨਹੀਂ ਸੀ ਹੋਈ। ਉਸ ਤੋਂ ਬਾਅਦ ਉਹਨੂੰ ਪੁੱਠਾ ਦਰਖਤ ਤੇ ਲਮਕਾ ਕੇ ਟੰਗ ਦਿੱਤਾ ਗਿਆ ਤੇ ਪੁੱਠਾ ਲਮਕਾਏ ਹੋਏ ਨੂੰ ਉਹਨੂੰ ਜੋ ਜਾਨਵਰ ਸੀਗੇ ਉਹ ਨੋਚ-ਨੋਚ ਕੇ ਖਾ ਰਹੇ ਸੀਗੇ ਤੇ ਇਸ ਤਰੀਕੇ ਨਾਲ ਵਜ਼ੀਰ ਖਾਨ ਦੀ ਉੱਥੇ ਮੌਤ ਹੋਈ ਸੀਗੀ। ਤੇ ਇਹ ਬਦਲਾ ਜੋ ਲਿਆ ਸੀਗਾ ਬੰਦਾ ਸਿੰਘ ਬਹਾਦਰ ਤੇ ਉਹਦੀ ਫੌਜਾਂ ਨੇ, ਇਹ ਜੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਉਹਨੇ ਕੀਤੀ ਸੀਗੀ, ਉਹਦਾ ਜੋ ਗੁੱਸਾ ਸੀਗਾ ਸਭ ਦੇ ਮਨਾਂ 'ਚ, ਉਹਦਾ ਇੱਕ ਬਦਲਾ ਲਿਆ ਸੀਗਾ। ਹੁਣ ਇੱਥੋਂ sikh raj ਦੀ ਸ਼ੁਰੂਆਤ ਹੋ ਚੁੱਕੀ ਸੀਗੀ, ਕਿਉਂਕਿ ਜਿੱਥੇ ਸਰਹੰਦ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ sikh raj ਦਾ ਨੀਂਹ ਪੱਥਰ ਰੱਖਤਾ ਸੀ। ਸਰਹੰਦ ਵਿੱਚ sikh raj ਕਾਇਮੀ ਦਾ ਐਲਾਨ ਕਰ ਦਿੱਤਾ ਗਿਆ ਸੀਗਾ ਤੇ ਸਰਦਾਰ ਬਾਜ ਸਿੰਘ ਜੀ ਨੂੰ ਸਰਹੰਦ ਦਾ ਸੂਬੇਦਾਰ ਐਲਾਨ ਦਿੱਤਾ ਗਿਆ ਸੀ। ਹੁਣ ਇਸ ਵੇਲੇ sikh raj ਪੂਰੇ ਤਰੀਕੇ ਨਾਲ ਕਾਇਮ ਹੋ ਚੁੱਕਾ ਸੀਗਾ, ਕਿਉਂਕਿ ਜਮਨਾ ਤੋਂ ਲੈ ਕੇ ਸਤਲੁਜ ਤੱਕ ਪੂਰਾ sikh raj ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਇਹੀ ਸੋਚਿਆ ਸੀਗਾ, ਹੁਣ ਪੂਰਨ ਤੌਰ ਤੇ ਹਰ ਤਰੀਕੇ ਨਾਲ sikh raj ਨੂੰ ਕਾਇਮ ਕਰਨਾ, ਜਿਸ ਦੇ ਵਾਸਤੇ ਕੀ ਚਾਹੀਦਾ ਸੀਗਾ? ਆਪਣਾ ਮੁਲਕ ਹੋਵੇ, ਆਪਣੀ ਰਾਜਧਾਨੀ ਹੋਵੇ, ਆਪਣਾ ਝੰਡਾ ਹੋਵੇ, ਆਪਣੀ ਫੌਜ ਤੇ ਆਪਣਾ ਬਾਦਸ਼ਾਹ ਹੋਵੇ ਤੇ ਆਪਣਾ ਇੱਕ ਸਿੱਕਾ ਚਲਾਇਆ ਹੋਇਆ ਹੋਵੇ। ਸਿੱਖਾਂ ਕੋਲ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਆ ਹੋਇਆ ਕੇਸਰੀ ਝੰਡਾ ਸੀਗਾ, ਕੇਸਰੀ ਨਿਸ਼ਾਨ ਸੀਗਾ, ਆਪਣਾ ਉਹਨਾਂ ਦਾ ਮੁਲਕ ਸੀਗਾ ਜੋ ਜਿੱਤਿਆ ਹੋਇਆ ਪੰਜਾਬ ਸੀ ਤੇ ਆਪਣਾ ਬਾਦਸ਼ਾਹ ਬਹਾਦਰ ਸੀਗਾ, ਜਿਹਨੂੰ ਬੰਦਾ ਸਿੰਘ ਬਹਾਦਰ ਦੇ ਨਾਂ ਤੋਂ ਆਪਾਂ ਜਾਣਦੇ ਹਾਂ। ਤੇ ਬਾਕੀ ਚੀਜ਼ਾਂ ਪੂਰੀਆਂ ਕਰਨ ਦੀ ਲੋੜ ਸੀ ਤੇ ਉਹ ਅੱਗੇ ਚੱਲ ਕੇ ਹੌਲੀ-ਹੌਲੀ ਪੂਰੀਆਂ ਵੀ ਹੋਈਆਂ। ਹੁਣ ਜਦੋਂ ਸਰਹੰਦ ਤੇ ਫਤਿਹ ਪਾਈ ਗਈ ਤਾਂ ਉੱਥੋਂ ਜੋ ਲੁੱਟਿਆ ਹੋਇਆ ਮਾਲ ਸੀਗਾ, ਉਹਨਾਂ ਸ਼ਹਿਰਾਂ ਵਿੱਚੋਂ ਲੁੱਟਿਆ ਹੋਇਆ ਮਾਲ ਉੱਥੇ ਸਿੱਖੀ ਖਜ਼ਾਨੇ ਵਿੱਚ ਜਮ੍ਹਾਂ ਕੀਤਾ ਗਿਆ। ਖਾਲਸਾ ਫੌਜਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਬਾਦਸ਼ਾਹ ਕਹਿੰਦੀਆਂ ਸੀਗੀਆਂ, ਕਿਉਂਕਿ ਜਿੱਥੇ ਵੀ ਜੋ ਵੀ ਤਖਤ ਤੇ ਬਹਿੰਦਾ ਸੀਗਾ ਉਹਨੂੰ ਬਾਦਸ਼ਾਹ ਕਿਹਾ ਜਾਂਦਾ ਸੀਗਾ। ਜਦ ਕੋਈ ਮੁਗਲ ਬਾਦਸ਼ਾਹ ਤਖਤ ਤੇ ਬਹਿੰਦਾ ਸੀ, ਉਹ ਆਪਣਾ ਜਲੂਸ ਚਲਾਉਂਦਾ ਸੀਗਾ। ਸਿੰਘਾਂ ਨੇ ਸਰਹੰਦ ਦੀ ਫਤਿਹ ਦੇ ਦਿਨ sikh raj ਦਾ ਸੰਮਤ ਚਾਲੂ ਕੀਤਾ। ਸਿੱਖ ਬਾਦਸ਼ਾਹੀ ਦਾ ਅਸਲ ਮਾਲਕ ਗੁਰੂ ਮਹਾਰਾਜ ਨੂੰ ਹੀ ਮੰਨਦੇ ਸੀਗੇ। ਇਸ ਕਰਕੇ ਗੁਰੂ ਮਹਾਰਾਜ ਦੇ ਨਾਂ ਤੇ ਹੀ ਨਾਨਕਸ਼ਾਹੀ ਸਿੱਕੇ ਵੀ ਜਾਰੀ ਕੀਤੇ ਗਏ। ਸਿੱਕੇ ਦੇ ਇੱਕ ਪਾਸੇ ਲਿਖਿਆ ਸੀਗਾ ਫਾਰਸੀ 'ਚ, ਕੀ ਲਿਖਿਆ ਸੀਗਾ? ਸਿੱਕਾ ਜ਼ਦਬਰ ਹਰਦੋ ਆਲਮ ਤੇਗ ਨਾਨਕ ਵਾਹਿਬ ਅਸਤ, ਫਤਿਹ ਗੋਬਿੰਦ ਸਿੰਘ ਸ਼ਾਹੇ ਸ਼ਾਹਾਂ ਫਜ਼ਲ ਸੱਚਾ ਸਾਹਿਬ ਅਸਤ। ਇਹ ਫਾਰਸੀ 'ਚ ਲਿਖਿਆ ਹੋਇਆ ਸੀਗਾ ਸਿੱਕੇ ਦੇ ਅਗਲੇ ਪਾਸੇ। ਹੁਣ ਮੁਗਲਾਂ ਵਾਂਗ ਸਿੰਘਾਂ ਕੋਲ ਸਭ ਕੁਝ ਆਪਣਾ ਸੀਗਾ, ਉਹਨਾਂ ਕੋਲ ਬਾਦਸ਼ਾਹ ਵੀ ਆਪਣਾ ਸੀਗਾ, ਉਹਨਾਂ ਕੋਲ ਮੁਲਕ, ਰਾਜਧਾਨੀ ਸਭ ਕੁਝ ਆਪਣਾ ਸੀਗਾ। ਫਰਕ ਕੇਵਲ ਇਹੀ ਸੀ ਕਿ ਮੁਗਲਾਂ ਦਾ ਸਭ ਕੁਝ ਆਪਣੇ ਨਾਂ ਥੱਲੇ ਸੀ ਤੇ ਸਿੰਘਾਂ ਦਾ ਸਭ ਕੁਝ ਗੁਰੂ ਮਹਾਰਾਜ ਦੇ ਨਾਮ ਥੱਲੇ ਹੀ ਜਾਰੀ ਕੀਤਾ ਜਾਂਦਾ ਸੀ, ਚਾਹੇ ਉਹ ਸਿੱਕੇ ਹੁੰਦੇ ਸੀਗੇ, ਚਾਹੇ ਆਪਣੀ ਕੋਈ ਕੁਝ ਵੀ ਜਾਰੀ ਕਰਨਾ ਹੁੰਦਾ ਸੀਗਾ। ਹੁਣ ਸਾਰੇ ਮਾਲਵੇ ਉੱਤੇ ਸਿੱਖਾਂ ਦਾ ਕਬਜ਼ਾ ਹੋ ਚੁੱਕਿਆ ਸੀਗਾ ਤਾਂ ਦੁਆਬੇ ਅਤੇ ਮਾਝੇ ਵਿੱਚ ਵੀ ਸਿੰਘਾਂ ਨੇ ਆਜ਼ਾਦੀ ਦੇ ਢੋਲ ਵਜਾਤੇ ਸੀਗੇ। ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਜੇ ਆਪਾਂ ਗੱਲ ਕਰੀਏ ਬਿਲਾਸਪੁਰ ਹਿਮਾਚਲ ਦੀ, ਜੇ ਆਪਾਂ ਗੱਲ ਕਰੀਏ ਲਾਹੌਰ ਦੀ, ਹਰ ਪਾਸੇ ਸਿੱਖਾਂ ਦਾ ਕਬਜ਼ਾ ਹੋ ਚੁੱਕਿਆ ਸੀਗਾ, ਹਰ ਪਾਸੇ ਸਿੱਖਾਂ ਦੀਆਂ ਫੌਜਾਂ ਹੀ ਦਿਖਦੀਆਂ ਸੀਗੀਆਂ। ਹੁਣ ਦਰਿਆ ਰਾਵੀ ਤੋਂ ਜਮਨਾ ਤੱਕ, ਲਾਹੌਰ, ਕਸੂਰ, ਬਠਿੰਡਾ, ਪਾਣੀਪਤ ਤੋਂ ਉੱਚੀਆਂ ਪਹਾੜੀਆਂ ਤੱਕ ਖਾਲਸੇ ਦਾ ਰਾਜ ਹੋ ਚੁੱਕਿਆ ਸੀ ਤੇ ਆਪਾਂ ਇਸ ਨੂੰ ਸ਼ੁਰੂਆਤ ਵਾਲਾ sikh raj, Khalsa ਰਾਜ ਵੀ ਕਹਿ ਸਕਦੇ ਹਾਂ। ਤੇ ਆਪਣਾ sikh raj ਆਉਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਤੋਂ ਵੱਡਾ ਕੰਮ ਕੀ ਕੀਤਾ ਸੀਗਾ ਵੀ ਜ਼ਿਮੀਂਦਾਰੀ ਖਤਮ ਕੀਤੀ ਸੀਗੀ।
ਜ਼ਿਮੀਂਦਾਰੀ ਖਤਮ ਕਰਨ ਤੋਂ ਬਾਅਦ ਜੋ ਵਪਾਰੀ ਸੀਗੇ, ਕੁਝ ਵਪਾਰੀ ਉਹਨਾਂ ਦੇ ਖਿਲਾਫ ਵੀ ਹੋਏ ਸੀਗੇ, ਪਰ ਜ਼ਿਆਦਾਤਰ ਜੋ ਕਿਸਾਨੀ ਸੀਗੀ, ਜੋ ਕਿਸਾਨ ਸੀਗੇ, ਉਹਨਾਂ ਦਾ ਤਾਂ ਫਾਇਦਾ ਹੀ ਸੀਗਾ। ਉਹਨਾਂ ਨੂੰ ਜ਼ਿਮੀਂਦਾਰੀ ਨਹੀਂ ਦੇਣੀ ਪੈਂਦੀ ਸੀਗੀ, ਉਹ ਆਪਣੀ ਜ਼ਮੀਨਾਂ ਦੇ ਹੱਕਦਾਰ ਸੀਗੇ। ਤਾਂ ਕਿੰਨੇ ਹੀ ਕਿਸਾਨ ਉਹਨਾਂ ਨਾਲ ਰਲੇ ਵੀ ਸੀਗੇ। ਹੁਣ sikh raj ਤਾਂ ਕਾਇਮ ਹੋ ਚੁੱਕਿਆ ਸੀਗਾ ਤੇ ਜੋ ਹਿੰਦੂ ਤੇ ਮੁਸਲਿਮ ਭਾਈਚਾਰਾ ਸੀਗਾ, ਉਹ ਵੀ ਸਿੱਖਾਂ 'ਚ ਆ ਕੇ ਸ਼ਾਮਲ ਹੋਏ ਤੇ sikh raj ਦੀ ਸ਼ਾਨ ਨੂੰ ਆ ਕੇ ਹੋਰ ਵਧਾਇਆ। sikh raj ਨੂੰ ਵਾਧਾ ਹੋਇਆ ਦੇਖ ਕੇ ਮੁਗਲ ਕਿਵੇਂ ਬਰਦਾਸ਼ਤ ਕਰ ਸਕਦੇ ਸੀਗੇ? ਇਸੇ ਕਰਕੇ ਮੁਗਲਾਂ ਨੇ sikh raj ਉੱਤੇ ਉਹਨੂੰ ਖਤਮ ਕਰਨ ਵਾਸਤੇ ਆਪਣੀਆਂ ਸੈਨਾਵਾਂ ਭੇਜੀਆਂ, ਜਿਹਨੂੰ ਸ਼ਾਹੀ ਸੈਨਾ ਵੀ ਕਿਹਾ ਜਾਂਦਾ ਸੀਗਾ। 26 ਨਵੰਬਰ 1710 ਨੂੰ ਅਮੀਨਗੜ੍ਹ ਕੋਲ ਇੱਕ ਵੱਡੀ ਲੜਾਈ ਹੋਈ ਸੀਗੀ, ਜੋ ਸ਼ਾਹੀ ਸੈਨਾਵਾਂ ਵੱਲੋਂ ਸਿੱਖ ਫੌਜਾਂ ਤੇ ਹਮਲਾ ਕੀਤਾ ਗਿਆ ਸੀਗਾ।